ਆ ਬਾਹਲੇ ਚਿਰ ਦਾ ਪੁਰਾਣਾ ਹੈ।
ਬੜਾ ਪੁਰਾਣਾ।
ਹੈਲੋ ਕਰ ਦੋ।
Hello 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 hello.
ਕਰਨ ਕੀ ਕਰੀ ਜਾਂਦਾ? ਮਸਤੀਆਂ ਮਾਰੀ ਜਾਂਦਾ, ਟੀਵੀ ਦੇਖਦਾ।
ਕੀ ਨੇ ਐਮਸੀ ਨੇ?
ਤੁਹਾਡਾ ਮੂੰਹ ਨਹੀਂ ਆ ਰਿਹਾ ਸਹੀ, ਖੜ ਜਾਓ।
Welcome my
ਹੁਣ।
ਹਾਂਜੀ, hello friends, welcome my YouTube channel ਜੀ। ਕਿਵੇਂ ਸਾਰੇ ਠੀਕ ਠਾਕ ਹੋ ਜੀ? Everyday Punjab channel ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਸ਼ਾਮ ਦਾ ਟਾਈਮ ਆ ਤੇ ਦੀਦੀ ਹੁਣੀ ਆਏ ਹੋਏ ਨੇ ਤੇ ਅੱਜ ਨਾ ਮੈਂ ਸਵੇਰੇ ਕੋਈ ਬਲੌਗ ਨਹੀਂ ਸਟਾਰਟ ਕੀਤਾ ਹੈਗਾ। ਬਸ ਨਾਨਕਸਰ ਅੱਜ 26 ਜਨਵਰੀ ਦਾ ਪ੍ਰੋਗਰਾਮ ਸੀਗਾ ਤੇ ਮੈਂ ਬਣਾ ਲਈਆਂ ਰੋਟੀਆਂ। ਬਸ ਰੋਟੀਆਂ ਮਤਲਬ ਤਕਰੀਬਨ ਖਤਮ ਹੋ ਗਈਆਂ, ਬਣਾਤੀਆਂ। ਤੇ ਸਬਜ਼ੀ ਆਪਾਂ ਆਲੂ ਮਟਰ ਦੀ ਬਣਾਈ ਆ। ਜੀ, ਸਬਜ਼ੀ ਆਲੂ ਮਟਰ, ਕਲਰ ਬਹੁਤ ਡਾਰਕ ਆ ਰਿਹਾ ਇਹਦੇ ਵਿੱਚ, ਹਨਾ। ਤੇ ਬਸ ਰੋਟੀਆਂ ਆਪਣੀਆਂ ਬਣ ਗਈਆਂ ਜੀ ਤਕਰੀਬਨ। ਤੇ ਇੱਧਰ ਆਪਾਂ ਕੱਟ ਲਿਆ ਜੀ ਸਲਾਦ, ਸਰਦਾਰ ਜੀ ਸਲਾਦ ਕੱਟ ਰਹੇ ਨੇ, ਹੈਲਪ ਕਰਾ ਰਹੇ ਮੇਰੀ। ਬਸ ਗੱਲਾਂ ਬਾਤਾਂ ਮਾਰਦੇ ਜੀ, ਬਸ ਆਪਾਂ ਰੋਟੀ ਵਗੈਰਾ ਤਿਆਰ ਕਰਦੇ ਹਾਂ, ਫਿਰ ਰੋਟੀ ਰੂਟੀ ਖਾ ਕੇ ਫਿਰ ਆਪਾਂ ਵੀ ਗੱਲਾਂ ਬਾਤਾਂ ਮਾਰਾਂਗੇ ਉਹਨਾਂ ਨਾਲ। ਤੇ
ਦੇਖੋ ਸਲਾਦ।
ਇਹ ਸਰਦਾਰ ਜੀ ਦਾ ਤੇ ਮੰਮੀ ਹੁਣਾਂ ਨੂੰ ਜਿਹੜਾ ਰੱਖਣਾ ਰੋਟੀ ਦੀਦੀ ਹੁਣਾਂ ਨੂੰ, ਕਿਉਂਕਿ ਉਹ ਮਤਲਬ ਤੁਹਾਨੂੰ ਪਤਾ ਹੀ ਹੈ, ਪਹਿਲਾਂ ਵੀ ਮੈਂ ਕਾਫੀ ਵਾਰ ਤੁਹਾਨੂੰ ਦੱਸਿਆ ਡਾਈਟ ਪਲਾਨ ਕਰਦੇ ਨੇ, ਤਾਂ ਕਰਕੇ ਬਸ।
ਡਾਈਟ ਤੇ ਨੇ। ਤੁਸੀਂ ਤਾਂ ਹੈਲੋ ਹੀ ਨਹੀਂ ਕੀਤੀ।
ਹੈਲੋ।
ਹਾਂ, ਰੋਟੀ ਖਾਣੀ? ਰੋਟੀ ਲੈ, ਐਪਲ ਖਾਣਾ ਕਹਿੰਦਾ, ਸੁਣ ਲਾ। ਪਹਿਲਾਂ ਪਪੀਤਾ ਖਾ ਕੇ ਹਟਿਆ, ਹੁਣ ਕਹਿੰਦਾ ਮੈंने ਐਪਲ ਖਾਣਾ। ਹਾਂਜੀ, ਆਪਾਂ ਹੁਣ ਤੁਹਾਡੇ ਨਾਲ ਨਾ ਇੱਕ ਜ਼ਰੂਰੀ ਗੱਲ ਕਰਨੀ ਹੈ। ਤੁਹਾਨੂੰ ਪਤਾ ਹੀ ਹੈ ਮੇਰੇ ਬਲੌਗ ਜਿਹੜੇ ਹੈਗੇ ਆ ਵੀ ਆਪਾਂ ਕਾਫੀ ਦਿਨ ਹੋ ਗਏ ਬਲੌਗ ਨਹੀਂ ਪਾਏ ਹੈਗੇ, ਤੇ ਉਹਦਾ ਇੱਕ ਕਾਰਨ ਸੀਗਾ ਵੀ ਜਿਹੜੀ ਆਪਣੀ ਨੂਰ ਸੀਗੀ ਉਹ ਕਾਫੀ ਜ਼ਿਆਦਾ ਬਿਮਾਰ ਹੋ ਗਈ, ਉਹਨੂੰ ਬ੍ਰੇਨ ਫੀਵਰ ਹੋ ਗਿਆ ਸੀਗਾ। ਲਾਸਟ ਮਤਲਬ ਸ਼ੁੱਕਰਵਾਰ, ਜਿਵੇਂ ਅੱਜ ਹੈਗਾ ਸ਼ੁੱਕਰਵਾਰ, ਹਾਂ ਪਿਛਲੇ ਸ਼ੁੱਕਰਵਾਰ ਨੂੰ ਉਹ ਸਕੂਲ ਗਈ ਸੀ, ਉੱਥੇ ਉਹਨੂੰ ਬੁਖਾਰ ਹੋ ਗਿਆ ਤੇ ਮੈਂ ਗਈ ਸੀ ਧਨੌਲੇ।
ਤੇ ਮੈਨੂੰ ਰਾਤ ਕੱਟਣੀ ਪੈ ਗਈ ਉੱਥੇ। ਤੇ ਫਿਰ ਮੈਂ ਸੁਬਾਹ ਆਈ ਜਦੋਂ, ਫਿਰ ਮੈਨੂੰ ਨਾ ਨੂਰ ਫੋਨ ਕਰੀ ਜਾਂਦੀ ਸੀ, ਕਹਿੰਦੀ ਮੰਮਾ ਜਲਦੀ ਆ ਜਾਓ, ਮੈਂ ਠੀਕ ਨਹੀਂ ਹੈਗੀ। ਤੇ ਮੈਂ ਸਵੇਰੇ ਹੀ ਬਸ ਆ ਗਈ। ਤੇ ਜਦੋਂ ਮੈਂ ਆਈ ਨਾ, ਮਤਲਬ ਨੂਰ ਇੱਕਦਮ ਰੋਣ ਲੱਗ ਗਈ ਤੇ ਵੀ ਮੈਂ ਠੀਕ ਨਹੀਂ ਹੈਗੀ। ਤੇ ਫਿਰ ਨਾ ਵੀ ਜਦੋਂ ਅਸੀਂ ਪਹਿਲਾਂ ਅਸੀਂ ਡਾਕਟਰ ਨੂੰ ਦਿਖਾਇਆ, ਦਵਾਈ ਵਗੈਰਾ ਦਿੱਤੀ, ਉਹਦੇ ਨਾਲ ਠੀਕ ਨਹੀਂ ਆਈ। ਫਿਰ ਅਸੀਂ ਨਾ ਮਤਲਬ ਡਾਕਟਰ ਕੋਲ ਲੈ ਕੇ ਗਏ ਇੱਥੇ ਆਪਣੇ ਮੋਹਨ ਜੈਨ ਬਰਨਾਲੇ, ਤੇ ਉਹਦੇ ਕੋਲ ਦਵਾਈ ਲੱਗਦੀ ਆ, ਮਤਲਬ ਬੱਚਿਆਂ ਵਾਲਾ ਡਾਕਟਰ ਹੈਗਾ ਉਹ। ਤੇ ਆਪਾਂ ਤਰਨ ਨੂੰ ਵੀ ਉਹਦੇ ਤੋਂ ਦਵਾਈ ਦਵਾਉਂਦੇ ਆ। ਤੇ ਆਪਾਂ ਫਿਰ ਨੂਰ ਨੂੰ ਉੱਥੇ ਲੈ ਗਏ ਸੀਗੇ ਤੇ ਉੱਥੇ ਫਿਰ ਨਾ 2-3 ਦਿਨ ਐਡਮਿਟ ਰੱਖੀ ਉਹ, ਜਿਹਦੇ ਕਾਰਨ ਮੈਂ ਕੋਈ ਵਲੌਗ ਨਹੀਂ ਬਣਾਇਆ। ਮੈਨੂੰ ਕਾਫੀ ਜ਼ਿਆਦਾ ਟੈਨਸ਼ਨ ਹੋ ਗਈ ਸੀ ਕਿਉਂਕਿ ਨਾ ਵੀ ਨੂਰ ਕਾਫੀ ਜ਼ਿਆਦਾ ਇੱਕਦਮ ਕਮਜ਼ੋਰੀ ਜਿਹੀ ਆ ਗਈ ਵਿੱਚ, ਤਾਂ ਕਰਕੇ ਨਾ ਆਪਾਂ ਕੋਈ ਵਲੌਗ ਨਹੀਂ ਪਾਇਆ ਹੈਗਾ। ਤੇ ਆਪਾਂ ਲੋਹੜੀ ਦੀ ਜਿਹੜੀ ਸੀਗੀ ਵੀਡੀਓ ਕੋਈ ਵੀ ਤੁਹਾਡੇ ਨਾਲ ਸੈਂਡ ਨਹੀਂ ਕੀਤੀ ਹੈਗੀ। ਲੋਹੜੀ ਦੇ ਜਿਹੜੇ ਵਲੌਗ ਨੇ ਉਹ ਬਣਾਏ ਪਏ ਆ ਤੇ ਮੈਂ ਤੁਹਾਡੇ ਨਾਲ ਸੈਂਡ ਕਰੂੰ, ਤੁਹਾਡੇ ਨਾਲ ਸ਼ੇਅਰ ਕਰੂੰਗੀ ਫਰੈਂਡ। ਸ਼ਾਮ ਨੂੰ ਸਟਾਰਟ ਕੀਤਾ, ਤੁਹਾਨੂੰ ਪਤਾ ਹੀ ਆ। ਅੱਜ ਦਿਨੇ ਵੀ ਵਲੌਗ ਵੈਸੇ ਬਣਾਉਣਾ ਚਾਹੁੰਦੀ ਸੀ, ਪਰ ਫਿਰ ਮੇਰਾ ਮਨ ਇੰਝ ਹੋ ਗਿਆ ਵੀ ਨਾ ਬਣਾਵਾਂ, ਪਰ ਹੁਣ ਮਨ ਦਾ ਹੋਇਆ ਵੀ ਮੈਂ ਬਣਾ ਲੈਂਦੀ ਹਾਂ, ਤਾਂ ਕਰਕੇ ਮੈਂ ਬਣਾ ਲਿਆ। ਸੋ ਮੇਰੇ ਵਲੌਗ ਤੁਹਾਨੂੰ ਕਿਸ ਤਰ੍ਹਾਂ ਦੇ ਲੱਗਦੇ ਹੁੰਦੇ ਨੇ ਜ਼ਰੂਰ ਦੱਸਿਆ ਕਰੋ ਹਨਾ, ਲਾਈਕ ਕਮੈਂਟ ਜ਼ਰੂਰ ਕਰਕੇ ਜਾਇਆ ਕਰੋ ਜੀ ਮੇਰੀ ਵੀਡੀਓ ਤੇ। ਤੇ ਜੇ ਚੈਨਲ ਤੇ ਨਵੇਂ ਹੋ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਜੀ ਤੇ ਬੈਲ ਆਈਕਨ ਜ਼ਰੂਰ ਪ੍ਰੈਸ ਕਰ ਲਓ ਤਾਂ ਕਿ ਮੇਰੀ ਹਰ ਇੱਕ ਨਵੀਂ ਆਉਣ ਵਾਲੀ ਵੀਡੀਓ ਤੁਹਾਡੇ ਕੋਲ ਪਹੁੰਚਦੀ, ਸਭ ਤੋਂ ਪਹਿਲਾਂ ਪਹੁੰਚੂਗੀ। ਬਸ ਹੁਣ ਆਪਾਂ ਰੋਟੀ ਵਗੈਰਾ ਬਣਾਇਆ ਤੇ ਮੰਮੀ ਦੀਦੀ ਹੁਣਾਂ ਨੂੰ ਚੱਲ ਕੇ ਦਿੰਦੇ ਹਾਂ ਜੀ ਆਪਾਂ ਰੋਟੀ। ਠੀਕ ਹੈ ਜੀ, ਫਿਰ ਬਣੇ ਰਹੋ ਜੀ ਬਲੌਗ ਨਾਲ।
ਬਾਹਰ ਲੈ ਕੇ।
ਗੇਟ ਨਹੀਂ ਲਾਉਣਾ। ਹਾਂਜੀ, ਸਰਦਾਰ ਜੀ ਗਏ ਨੇਗੇ ਦਹੀਂ ਲੈਣ ਵਾਸਤੇ, ਦਹੀਂ ਭੁੱਲ ਗਏ ਸੀ, ਹੁਣ ਮੈਂ ਯਾਦ ਕਰਾਇਆ, ਮੈਂ ਕਿਹਾ ਦਹੀਂ ਤਾਂ ਲੈ ਆਇਓ ਤੁਸੀਂ, ਕਿਉਂਕਿ ਸਵੇਰੇ ਆਪਾਂ ਬਣਾਵਾਂਗੇ ਜੀ, ਦੇਖਦੇ ਹਾਂ ਜੇ ਆਲੂ ਵਾਲੇ ਪਰੌਂਠੇ ਦੀ ਫਰਮਾਇਸ਼ ਕੀਤੀ ਤਾਂ ਆਲੂ ਵਾਲੇ ਪਰੌਂਠੇ ਬਣਾਵਾਂਗੇ, ਜੇ ਮੂਲੀਆਂ ਵਾਲੇ ਪਰੌਂਠੇ ਦੀ ਫਰਮਾਇਸ਼ ਕੀਤੀ ਤਾਂ ਮੂਲੀਆਂ ਵਾਲੇ, ਦੋਨਾਂ 'ਚ ਇੱਕ ਪਰੌਂਠੇ ਬਣਨਗੇ। ਵੈਸੇ ਤਾਂ ਆਲੂ ਵਾਲੇ ਪਰੌਂਠੇ ਜ਼ਿਆਦਾ ਵਧੀਆ ਲੱਗਦੇ ਨੇ ਮੈਨੂੰ ਤਾਂ, ਵੈਸੇ ਸਾਰਿਆਂ ਨੂੰ ਆਲੂ ਵਾਲੇ ਪਰੌਂਠੇ ਜ਼ਿਆਦਾ ਪਸੰਦ ਆ, ਪਰ ਆਪਣੀ ਆਪਣੀ ਪਸੰਦ ਹੁੰਦੀ ਆ, ਮੂਲੀਆਂ ਵਾਲੇ ਪਰੌਂਠੇ ਵੀ ਵਧੀਆ ਬਣਦੇ ਆ। ਤੇ ਬਸ ਤਾਂ ਕਰਕੇ ਨਾ ਫਿਰ ਮੈਂ, ਉਹ ਕਹਿੰਦੇ ਵੀ ਸਵੇਰੇ ਸਵੇਰੇ ਠੰਡ ਵੀ ਹੁੰਦੀ ਆ, ਤੁਹਾਨੂੰ ਪਤਾ ਹੀ ਹੈ ਨਾ, ਵੀ ਹੁਣ ਲੈ ਆਉਂਦੇ ਜਾ ਕੇ, ਤਾਂ ਕਰਕੇ ਹੁਣ ਉਹ ਲੈਣ ਗਏ ਨੇ ਦਹੀਂ। ਤੇ ਕੀ
ਕੀ ਐ ਹੋਵੇ ਕੀ ਲੈਣ ਗਏ ਆ?
ਦਹੀਂ ਲੈਣ ਗਏ ਆ।
ਤੇ ਮੇਰਾ ਬਲੌਗ ਹੈ ਜਿਹੜਾ ਨੂਰ ਸ਼ੂਟ ਕਰ ਰਹੀ ਹੈ। ਤੇ ਮੈਨੂੰ ਤਾਂ ਨਾ ਕਾਫੀ ਜ਼ਿਆਦਾ ਟੈਨਸ਼ਨ ਸੀਗੀ ਨੂਰ ਦੀ, ਕਿਉਂਕਿ ਨੂਰ ਮਤਲਬ ਜ਼ਿਆਦਾ ਬਿਮਾਰ ਹੋ ਗਈ ਸੀ, ਤੁਹਾਨੂੰ ਦੱਸਿਆ ਪਹਿਲਾਂ ਮੈंने। ਤੇ ਹੁਣ ਨੂਰ ਠੀਕ ਆ ਬਿਲਕੁਲ, ਦਵਾਈ ਚੱਲ ਰਹੀ ਹੈ ਪਰ, ਤੇ ਡ੍ਰਿਪ ਵਗੈਰਾ ਲੱਗੀ ਹੈ, ਇੰਜੈਕਸ਼ਨ ਵਗੈਰਾ ਹਨਾ ਲੱਗਿਆ ਉਹਦੇ ਬਹੁਤ। ਤੇ ਹੁਣ ਤਾਂ ਮਤਲਬ ਥੋੜ੍ਹੀ ਠੀਕ ਆ ਗਈ, ਪਰ ਕਹਿੰਦੇ ਦਵਾਈ ਵੀ ਜਿਹੜੀ ਹੈਗੀ ਆ ਵੀ ਉਹ ਸਾਰੀ ਲੈਣ ਤੋਂ ਬਾਅਦ ਵੀ ਜਿਹੜਾ ਹੈਗਾ ਵੀ ਇਹਨੂੰ ਫਰੂਟ ਵਗੈਰਾ ਦਿੰਦੇ ਆਪਾਂ ਹਨਾ ਲਿਆ ਕੇ। ਤੇ ਵਧੀਆ ਮਤਲਬ ਦੁੱਧ ਵਗੈਰਾ ਜਮਾਂ ਨਹੀਂ ਸੀ ਪੀਂਦੀ ਇੱਕ ਤਾਂ ਇਹ, ਤੇ ਹੁਣ ਇਹਨੂੰ ਦੁੱਧ ਪੀਣ ਲਾਇਆ ਗਾ ਆਪਾਂ। ਬਾਕੀ ਕੌਫੀ ਕੂਫੀ ਪੀ ਲੈਂਦੀ ਆ, ਪਰ ਫਿਰ ਵੀ ਕੌਫੀ ਤੋਂ ਬਿਨਾਂ ਜਿਹੜਾ ਹੈਗਾ ਦੁੱਧ ਪੀਤਾ ਜਾਵੇ ਉਹ ਜ਼ਿਆਦਾ ਵਧੀਆ ਗਾ ਹਨਾ। ਤੇ ਦੁੱਧ ਹੁਣ ਉਹਨੂੰ ਸ਼ਾਮ ਸਵੇਰੇ ਆਪਾਂ ਦਿੰਦੇ ਹਾਂ। ਤੇ ਦੁੱਧ ਆਪਾਂ ਨਾ ਇੱਕ ਦੋਧੀ ਤੋਂ ਵੀ ਲੈਂਦੇ ਹਾਂ ਤੇ ਘਰ ਦਾ ਦੁੱਧ ਵੀ ਲਾਇਆ ਹੋਇਆ ਗਾ ਆਪਾਂ, ਠੀਕ ਆ। ਘਰ ਦਾ ਦੁੱਧ ਪਾਪਾ ਜੀ ਕਰਕੇ ਲਾਇਆ ਹੋਇਆ ਸੀਗਾ, ਕਿਉਂਕਿ ਪਾਪਾ ਜੀ ਤੁਹਾਨੂੰ ਪਤਾ ਹੀ ਬਿਮਾਰ ਹੋ ਗਏ ਸੀਗੇ ਤੇ ਉਹਨਾਂ ਦਾ ਆਪਰੇਸ਼ਨ ਹੋਇਆ ਸੀਗਾ, ਡਿੱਗ ਗਏ ਸੀਗੇ ਉਹ। ਤੇ ਤਾਂ ਕਰਕੇ ਫਿਰ ਉਹਨਾਂ ਨੂੰ ਜਿਹੜਾ ਸੀਗਾ ਹੱਡੀਆਂ ਕਮਜ਼ੋਰ ਸੀਗੀਆਂ ਤੇ ਫਿਰ ਘਰ ਦਾ ਦੁੱਧ ਲਾ ਲਿਆ ਸੀਗਾ। ਹੁਣ ਉਹੀ ਦੁੱਧ ਆ ਜਿਹੜਾ ਆਪਾਂ ਵੀ ਹਨਾ ਮਤਲਬ ਦੋਨਾਂ ਨੂੰ ਵੰਡ ਕੇ ਦੇ ਦਿੰਦੇ ਹਾਂ, ਪਾਪਾ ਜੀ ਤੇ ਮੰਮੀ ਨੂੰ, ਕਿਉਂਕਿ ਮੈਂ ਕਿਹਾ ਚਲੋ ਘਰ ਦਾ ਦੁੱਧ ਆ ਜਿਹੜਾ, ਇਹ ਵਾਲਾ ਦੁੱਧ ਆ ਹੁਣ ਦੋਧੀ ਦਾ ਤੁਹਾਨੂੰ ਪਤਾ ਹੀ ਆ ਵੀ ਆਪਾਂ ਕਹਿ ਨਹੀਂ ਸਕਦੇ ਵਾਕਈ ਵੀ ਜਿਹੜਾ ਹੈਗਾ ਵੀ ਉਹ ਮੱਝਾਂ ਦਾ ਦੁੱਧ ਲੈ ਕੇ ਆਉਂਦੇ ਨੇ, ਕਿਉਂਕਿ ਮਿਕਸ ਦਾ ਦੁੱਧ ਹੁੰਦਾ ਹਨਾ, ਕੀ ਮਿਲਾਵਟ ਕਰਕੇ ਲੈ ਕੇ ਆਉਂਦੇ ਆਪਾਂ ਨੂੰ ਕੁਛ ਨਹੀਂ ਪਤਾ ਹਨਾ। ਸੋ ਤਾਂ ਕਰਕੇ ਨਾ ਫਿਰ ਆਪਾਂ ਜਿਹੜਾ ਘਰ ਦਾ ਦੁੱਧ ਨੂਰ ਨੂੰ ਦਿੰਦੇ ਹੁੰਦੇ ਹਾਂ। ਤੇ ਹਸਬੈਂਡ ਆਉਣਗੇ, ਰੋਟੀ ਹੁਣ ਫੜਾ ਹੀ ਦੇ, ਫੜਾਣਾ ਦੀ ਆਪਾਂ ਹਨਾ ਨੂਰ?
ਫੜਾ ਦੋ।
ਵੀ ਤਾਂ ਆਊਗਾ। ਚਲੋ ਆਪਾਂ ਨੂਰ ਦੀ ਕਰ ਲੈਂਦੇ ਸਰਦਾਰ ਜੀ ਦੀ ਵੇਟ, ਫਿਰ ਆਪਾਂ ਨਾ ਰੋਟੀ ਵਗੈਰਾ ਫਿਰ ਫੜਾਉਣੇ ਹੈਗੇ। ਤੇ
ਚੀਜ਼।
ਦੇਖ ਲਓ ਜੀ, ਨੂਰ ਦਾ ਮੂੰਹ ਵੀ ਜਮਾ ਐ ਹੋਇਆ, ਕਮਜ਼ੋਰ ਜਿਹਾ ਹੋ ਗਿਆ। ਤੇ ਮੈਂ ਕਿਹਾ ਨੂਰ ਤੂੰ ਵੀ ਆ ਜਾ ਬਲੌਗ 'ਚ। ਲਓ ਜੀ, ਰੋਟੀ ਆਪਾਂ ਪਾਤੀ ਤੇ ਥੋੜ੍ਹਾ ਥੋੜ੍ਹਾ ਮੈंने ਅਚਾਰ ਨਾਲ ਰੱਖਤਾ ਆਦੇ ਦਾ, ਤੇ ਬਾਕੀ ਅਚਾਰ ਆਪਣਾ ਪਾਇਆ ਹੋਇਆ ਸੀ ਜੀ, ਉਹ ਹੋ ਗਿਆ ਖਤਮ। ਅੰਬ ਦਾ ਅਚਾਰ ਹੈਗਾ ਗਾ, ਬਟ ਉਹਨਾਂ ਨੇ ਲੈਣਾ ਨਹੀਂ, ਤਾਂ ਕਰਕੇ ਜੇ ਉਹਨਾਂ ਨੂੰ ਲੋੜ ਹੋਈ ਤਾਂ ਲੈ ਵੀ ਲੈਣਗੇ। ਵੈਸੇ ਜਿਵੇਂ ਹੁਣ ਸਰਦੀ ਹੈ, ਸਰਦੀ ਵਿੱਚ ਤਾਂ ਆਦਾ ਹੋ ਗਿਆ ਹੈ ਨਾ, ਮੂਲੀਆਂ ਅਤੇ ਗਾਜਰ ਹੋ ਗਈ ਹੈ ਨਾ, ਜਾਂ ਗੋਭੀ ਹੋ ਗਈ, ਇਹਦਾ ਅਚਾਰ ਜ਼ਿਆਦਾ ਖਾਂਦੇ ਆ। ਅਤੇ ਹੈ ਨਾ ਬਸ ਆਪਾਂ ਫਟਾਫਟ ਰੋਟੀ ਪਾ ਦਿੱਤੀ ਹੈ ਅਤੇ ਨੂਰ ਨੂੰ ਮਾਰਦੀ ਆਵਾਜ਼, ਰੋਟੀ ਫੜਾ ਦੂਗੀ। ਅਤੇ ਇੱਧਰ ਤੁਹਾਨੂੰ ਪਤਾ ਪਹਿਲਾਂ ਦਿਖਾਇਆ ਸੀ ਸਲਾਦ, ਆਪਾਂ ਐਵੇਂ ਹੀ ਰੱਖ ਦਾਂਗੇ ਪਲੇਟ 'ਚ, ਠੀਕ ਹੈ ਜੀ। ਜਿੰਨੀ ਕੁ ਉਹਨਾਂ ਨੂੰ ਲੋੜ ਹੋਈ ਲੈ ਲੈਣਗੇ। ਅਤੇ ਮੈਂ ਨੂਰ ਨੂੰ ਲਗਾਉਣੀ ਆਵਾਜ਼। ਨੂਰ, ਨੂਰ ਲੈ ਕੇ ਜਾਊਗੀ ਰੋਟੀ ਹੁਣ। ਪਾ ਦੇ ਮੰਮੀ ਹੁਣ। ਆਹ ਵਾਲਾ ਜਿਹੜਾ ਆਹ ਦੀਦੀ ਨੂੰ ਦੇ ਦੀ, ਠੀਕ ਆ। ਉਹ ਰੈੱਡ ਪਲੇਟ ਵਾਲੀ ਮੰਮੀ ਪਾਪਾ ਜੀ ਨੂੰ ਦੇ ਦੀ।
ਚਲੋ ਜੀ, ਫਿਰ ਆਪਾਂ ਮਿਲਦੇ ਆ ਤੁਹਾਨੂੰ।
ਉਦੋਂ ਆਪਾਂ ਨੂੰ ਆਪ ਉਦੋਂ ਤੂੰ ਆਈ।
ਹਾਂ, ਹੋਰ ਸਲਾਦ ਖਾਂਦੀ ਹਾਂ, ਨੂਣ ਨਹੀਂ ਪਾਇਆ ਪਰ।
ਪਰ ਡੈਡੀ ਨੇ ਤਾਂ ਨਹੀਂ ਨੂਨ ਪਾਇਆ ਵੀ ਫਿਰ ਉਹਦੇ ਵਿੱਚ ਪਾਣੀ ਨਿਕਲਣ ਲੱਗ ਜਾਂਦਾ, ਤਾਂ ਕਰਕੇ ਸਲਾਦ ਦੇ ਵਿੱਚ।
ਨਹੀਂ, ਮੈਂ ਖਾਣੀ।
ਕਰਨ, ਰੋਟੀ ਰੋਟੀ ਖਾਏਗਾ? ਰੋਟੀ ਲੈ ਲਾ।
ਹੁਣ ਤਾਂ ਐਪਲ ਖਾ ਕੇ ਹਟਿਆ।
ਤੇ ਸਾਡੇ ਨਾਲ ਹੀ ਖਾਏਗਾ? ਲੈ ਚੂਹੇ, ਦੱਸ ਦੇ। ਠੀਕ ਆ। ਕਰ ਦੇ ਬੰਦ। ਹਾਂਜੀ, ਤੇ ਚਾਹ ਬਣਾ ਰਹੀ ਹਾਂ ਹੁਣ ਮੈਂ। ਮਤਲਬ ਕਿ ਸਾਰਿਆਂ ਨੇ ਜਿਹੜੀ ਸੀਗੀ ਰੋਟੀ ਵਗੈਰਾ ਖਾ ਲਈ ਤੇ ਮੈਂ ਵੀ, ਮਤਲਬ ਅਸੀਂ ਵੀ ਖਾ ਲਈ, ਨੂਰ ਤੇ ਨੂਰ ਦੇ ਪਾਪਾ ਤੇ ਮੈਂ। ਤਰਨ ਸੌਂ ਗਿਆ ਤੇ ਸਾਰੇ ਕਹਿੰਦੇ ਚਾਹ ਪੀਣੀ ਆ, ਤੇ ਮੈਂ ਚਾਹ ਬਣਾਉਣ ਵਾਸਤੇ ਆਈ ਸੀਗੀ। ਤੇ ਇੱਧਰ ਮੈਂ ਥੋੜ੍ਹੇ ਜਿਹੇ ਬਰਤਨ ਸਾਫ਼ ਕੀਤੇ ਨੇਗੇ। ਬਰਤਨ ਸਾਫ਼ ਕਰਕੇ ਇੱਧਰ ਮੈਂ ਗਲਾਸ ਕੱਢ ਲਏ ਨੇ ਤੇ ਹੁਣ ਮੈਂ ਪਾਉਂਗੀ ਜੀ ਚਾਹ। ਸਾਰੇ ਕਹਿੰਦੇ ਅਸੀਂ ਪੀਵਾਂਗੇ ਘੁੱਟ ਘੁੱਟ, ਤੇ ਹਸਬੈਂਡ ਕਹਿੰਦੇ ਬੈਠ ਕੇ ਨਾਲੇ ਮੂੰਗਫਲੀ ਖਾ ਲਾਂਗੇ, ਨਾਲੇ ਗੱਲਾਂ ਬਾਤਾਂ ਕਰ ਲੈਣਗੇ, ਨਾਲੇ ਪੀਵਾਂਗੇ ਚਾਹ। ਤੇ ਟਾਈਮ ਜਿਹੜਾ ਹੋ ਚੁੱਕਿਆ ਵਾ, ਇਸ ਮਿੰਟ ਟਾਈਮ ਦੇਖਦੀ ਹਾਂ, ਮੈਨੂੰ ਟਾਈਮ ਯਾਦ ਨਹੀਂ ਕਿੰਨਾ ਹੋਇਆ। ਟਾਈਮ ਜੀ ਸਹੀ 10 ਵੱਜ ਗਏ। ਤੇ ਚਲੋ ਜੀ, ਫਿਰ ਆਪਾਂ ਵੀ ਹੈ ਨਾ ਬਲੌਗ ਦਾ ਜਿਹੜਾ ਹੈਗਾ ਐਂਡ ਇੱਥੇ ਹੀ ਕਰਦੇ ਹਾਂ ਜੀ, ਠੀਕ ਹੈ। ਮਿਲਦੇ ਨੈਕਸਟ ਬਲੌਗ ਦੇ ਨਾਲ, ਤਦ ਤੱਕ ਲਈ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਬਾਏ ਬਾਏ।